Shiromani Akali Dal ਦੇ ਵਿੱਚ ਇਸ ਵੇਲੇ ਸਿਚੁਏਸ਼ਨ ਤਣਾਅਪੂਰਵਕ ਹੈ। ਮੈਂ ਇਸ ਕਰਕੇ ਇਦਾਂ ਕਹਿ ਰਿਹਾ ਕਿਉਂਕਿ ਇੱਕ ਪਾਸੇ ਪ੍ਰਧਾਨ ਦੀ ਚੋਣ ਆਈ ਪਈ ਹੈ ਤੇ ਦੂਜੇ ਪਾਸੇ ਉਸ ਚੋਣ ਦੇ ਉੱਤੇ ਸਵਾਲ ਵੀ ਖੜੇ ਹੋ ਰਹੇ ਆ, ਉੱਠਣੇ ਵਾਜਬ ਵੀ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਜਿਹੜੇ ਸੰਵਿਧਾਨ ਦਾ ਹਵਾਲਾ ਅਕਾਲੀ ਦਲ ਦੇ ਲੀਡਰ ਪਹਿਲਾਂ ਦਿੰਦੇ ਨਜ਼ਰ ਆ ਰਹੇ ਸੀ, ਐਂ ਲੱਗਦਾ ਪਿਆ ਕਿ ਐਤਕੀ ਉਹ ਕਨਸਟੀਟਿਊਸ਼ਨ ਦਾ ਹਵਾਲਾ ਦੇਣਾ ਭੁੱਲ ਗਏ ਨੇ ਜਾਂ ਫਿਰ ਉਹ ਕਨਸਟੀਟਿਊਸ਼ਨ ਹੀ ਭੁੱਲ ਗਏ ਨੇ। ਖੈਰ, ਪ੍ਰੋਗਰਾਮ ਉਲੀਕ ਲਿਆ ਗਿਆ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹਨਾਂ ਨੇ ਆਪਣਾ ਪ੍ਰੋਗਰਾਮ ਰੱਖ ਲਿਆ ਆ ਔਰ ਬਾਰਾਂ ਤਰੀਕ ਨੂੰ ਆਪਣਾ ਪ੍ਰਧਾਨ ਐਲਾਨਣ ਦੀ ਤਿਆਰੀ ਜਿਹੜੀ ਆ ਅਕਾਲੀ ਦਲ ਕਰੀ ਬੈਠਾ ਆ। ਹੁਣ ਇਹ ਕਿੰਨਾ ਕੁ ਵਾਜਬ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਣਾ, ਕੌਣ ਹੋਵੇਗਾ, ਬਹੁਤ ਸਾਰੇ ਸਵਾਲ ਹੈਗੇ ਨੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਇਸ ਵੇਲੇ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਵਾਲ ਮੇਰਾ ਸਭ ਤੋਂ ਪਹਿਲਾਂ ਇਹੀ ਬਣਦਾ ਹੈ ਕਿ ਜਦੋਂ ਦੋ ਦਸੰਬਰ ਦਾ ਫੈਸਲਾ ਸੁਣਾਇਆ ਗਿਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਸ ਵੇਲੇ ਤਾਂ ਡਾਕਟਰ ਦਲਜੀਤ ਚੀਮਾ ਜਾਂ ਆਸ-ਪਾਸ ਦੇ ਜਿੰਨੇ ਲੀਡਰ ਸੀ ਸਾਰਿਆਂ ਨੇ ਬੜੀਆਂ ਦਲੀਲਾਂ ਦਿੱਤੀਆਂ ਕਿ ਕਨਸਟੀਟਿਊਸ਼ਨਲੀ ਅਸੀਂ ਇਸ ਗੱਲ ਨੂੰ ਨਹੀਂ ਮੰਨ ਸਕਦੇ। ਪਰ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਧਾਰਮਿਕ ਸਥਾਨ ਹੈਗਾ ਆ, ਉੱਥੇ ਜਾ ਕੇ ਤੁਸੀਂ ਪਾਰਟੀ ਪੱਧਰ ਦੀਆਂ ਗਤੀਵਿਧੀਆਂ ਕਰ ਰਹੇ ਹੋ। ਈਵਨ ਸੁਖਜਿੰਦਰ ਰੰਧਾਵਾ ਨੇ ਸਵਾਲ ਚੱਕਿਆ, ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਭੇਜੀ ਹੈ, ਕੀ ਇਹ ਕਰਨਾ ਵਾਜਬ ਹੈ?
ਦੇਖੋ, ਮੈਂ ਉਹਦੇ ਉੱਤੇ ਸਵਾਲ ਨਹੀਂ ਚੱਕਦਾ ਯਾਰ, ਵਾਜਬ ਹੈ ਨਹੀਂ ਵਾਜਬ ਹੈ, ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ ਇਸ ਚੀਜ਼ ਦਾ ਸਵਾਲ ਚੁੱਕਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਰਾਜਨੀਤਿਕ ਹਸਤਕਸ਼ੇਪ ਨਹੀਂ ਕਰ ਸਕਦੇ, ਰਾਜਨੀਤਿਕ ਦਖਲਅੰਦਾਜ਼ੀ ਨਹੀਂ ਕਰ ਸਕਦੇ, ਜੇ ਇਹ ਦਖਲਅੰਦਾਜ਼ੀ ਕਰਦੇ ਨੇ ਤੇ ਅਸੀਂ ਜਿਹੜੇ ਚੋਣ ਮਨੋਰਥ ਪੱਤਰ ਜਾਂ ਆਪਾਂ ਐਫੀਡੇਵਿਟ ਇਲੈਕਸ਼ਨ ਕਮਿਸ਼ਨ ਕੋਲ ਫਾਈਲ ਕੀਤੇ ਨੇ, ਉਹਦੇ 'ਚ ਅਸੀਂ ਲਿਖਿਆ ਕਿ ਅਸੀਂ ਧਰਮ ਨਿਰਪੱਖ ਪਾਰਟੀ ਹਾਂ, ਸਾਡੇ ਸਾਰੇ ਧਰਮਾਂ ਦੇ ਲੋਕ ਨੇ, ਤੇ ਜੇ ਇੱਕ ਧਰਮ ਦੀ ਦਖਲਅੰਦਾਜ਼ੀ ਹੋ ਜਾਏਗੀ ਤੇ ਸਾਡੀ ਮਾਨਤਾ ਰੱਦ ਹੋ ਜਾਏਗੀ। ਬੜਾ ਰੌਲਾ ਵੀ ਪਿਆ, ਬੜੇ ਤੇ ਬਹਿਸ ਵੀ ਹੋਈਆਂ। ਅਸੀਂ ਵੀ ਕਿਹਾ ਵੀ ਜੇ ਭਾਰਤੀ ਜਨਤਾ ਪਾਰਟੀ ਰਾਮ ਮੰਦਰ ਬਣਾਉਣ ਦਾ ਸੰਕਲਪ ਆਪਣਾ ਚੋਣ ਮਨੋਰਥ ਪੱਤਰ 'ਚ ਲਿਆ ਸਕਦੀ ਹੈ ਤੇ ਫਿਰ ਅਕਾਲੀ ਦਲ ਨੂੰ ਕੀ ਇਹਦੇ ਵਿੱਚ ਗੁਰੇਜ਼ ਹੈਗਾ? ਜੇ ਓਵੈਸੀ ਦੀ ਪਾਰਟੀ ਆਪਣੀ ਮੁਸਲਿਮ ਲੀਗ ਲਈ ਖੜੀ ਹੋ ਸਕਦੀ, ਮੁਸਲਮਾਨਾਂ ਲਈ ਓਪਨ ਖੜੀ ਹੋ ਸਕਦੀ ਹੈ, ਫਿਰ ਇਹਦੇ 'ਚ ਕੀ ਫਰਕ ਹੈਗਾ? ਤੇ ਹੁਣ ਜਿਵੇਂ ਆਪਾਂ ਕਹੀਏ ਕਿ ਕਿਸਾਨਾਂ ਨੇ ਵੀ ਆਪਣੀ ਪਾਰਟੀ ਬਣਾ ਲਈ, ਤੇ ਠੀਕ ਹੈ, ਜਿਹੜਾ ਧਰਮ ਨਾਲ ਜਿੱਥੇ ਕਿੱਤੇ ਨਾਲ ਹੈ ਉੱਥੇ ਰਲ ਕੇ ਆਪਣੀ ਰਾਜਨੀਤਿਕ ਪਾਰਟੀਆਂ ਬਣਾਉਂਦਾ। ਦਲਿਤਾਂ ਦੀਆਂ ਵੀ ਪਾਰਟੀਆਂ ਹੈਗੀਆਂ, ਹੁਣ ਜਿਵੇਂ ਬਹੁਜਨ ਸਮਾਜ ਪਾਰਟੀ ਉਹ ਦਲਿਤਾਂ ਦੀ ਗੱਲ ਕਰਦੀ ਆ, ਤੇ ਬਹੁ ਉਹਦਾ ਮਤਲਬ ਇਹ ਥੋੜ੍ਹਾ ਹੈਗਾ ਕਿ ਉਹ ਉੱਤੇ ਸਾਰੇ ਧਰਮਾਂ ਦੇ ਲੋਕ ਨਹੀਂ ਹੈਗੇ ਤੇ ਉਹਦੀ ਦਖਲਅੰਦਾਜ਼ੀ ਜੇ ਇਹਦੀ ਕਹੋ ਜੀ ਇਹਦੀ ਮਾਨਤਾ ਰੱਦ ਕਰ ਦਿਓ। ਖੈਰ, ਇਹਦੇ ਉੱਤੇ ਉਹਨਾਂ ਦੀ ਵਕਾਲਤ ਜ਼ਿਆਦਾ ਚੱਲਦੀ ਹੈ ਡਾਕਟਰ ਚੀਮਾ ਦੀ ਤੇ ਬਾਕੀ ਸਾਥੀਆਂ ਦੀ, ਉਹਦਾ ਮੈਨੂੰ ਨਹੀਂ ਪਤਾ ਇੰਨਾ। ਲੇਕਿਨ ਗੱਲ ਇਹ ਹੈ ਕਿ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉੱਥੇ ਕਰਨ 'ਚ ਕੋਈ ਗੁਰੇਜ਼ ਨਹੀਂ ਹੈ, ਲੇਕਿਨ ਜੇ ਉੱਥੇ ਕਰਨਾ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਜਾਓ। ਫਿਰ ਇਹ ਕਹੋ ਜੀ, ਫਿਰ ਜੇ ਅਸੀਂ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰਨ ਲੱਗੇ ਆ, ਫਿਰ ਅਸੀਂ ਅਕਾਲੀ ਦਲ ਜਿਹੜਾ ਵਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮੇ ਜਾਰੀ ਨੇ ਉਹਨੂੰ ਅਸੀਂ ਇਨ ਬਿਨ ਮੰਨਦੇ ਹਾਂ। ਲੇਕਿਨ ਗੱਲ ਇਹ ਹੈ ਕਿ ਦੋਗਲੀ ਨੀਤੀ ਹੈ। ਇੱਕ ਪਾਸੇ ਅਸੀਂ ਧਾਰਮਿਕ ਧਰਮ ਦੇ ਨਾਂ 'ਤੇ ਅਸੀਂ ਰਾਜਨੀਤੀ ਕਰਦੇ ਹਾਂ, ਪੰਥ ਦੇ ਨਾਂ ਦੇ ਉੱਤੇ ਰਾਜਨੀਤੀ ਕਰਦੇ ਹਾਂ, ਤੇ ਨਾਲ ਆਪਾਂ ਫਿਰ ਇਹ ਕਹਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰਾਜਨੀਤਿਕ ਤੌਰ 'ਤੇ ਦਖਲਅੰਦਾਜ਼ੀ ਕਰਨ ਦਾ ਕੋਈ ਹੱਕ ਨਹੀਂ। ਜਦ ਕਿ ਜਦ ਕਿ ਮੈਂ ਬੜੇ ਕਲੀਅਰ ਅਲਫਾਜ਼ 'ਚ ਕਹਿਣ ਲੱਗਾ, ਦੋ ਦਸੰਬਰ ਨੂੰ ਜਿਹੜਾ ਗਿਆਨੀ ਰਘਬੀਰ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ, ਉਹਨਾਂ ਨੇ ਲੀਡਰਸ਼ਿਪ ਨੂੰ ਕੀ ਕਿਹਾ ਕਿ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਆਪਣਾ ਅਖਲਾਕੀ ਤੌਰ ਤੇ ਵਿਸ਼ਵਾਸ ਗਵਾ ਚੁੱਕੀ ਆ, ਇਸ ਕਰਕੇ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ ਤੇ ਉਹਦੇ ਲਈ ਕਮੇਟੀ ਭਰਤੀ ਲਈ ਬਣਾਤੀ। ਹੁਣ ਜਿਹੜੀ ਲੀਡਰਸ਼ਿਪ ਨੂੰ ਵਾਪਸ ਲਿਆਂਦਾ ਜਾ ਰਿਹਾ, ਉਹ ਤਾਂ ਤਨਖਾਹੀਆ ਘੋਸ਼ਿਤ ਹੋ ਚੁੱਕੀ ਆ। ਉਹਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਘੋਸ਼ਿਤ ਕੀਤਾ ਹੋਇਆ, ਉਹਨੂੰ ਤਾਂ ਧਾਰਮਿਕ ਸਜ਼ਾ ਲਗਾਈ ਹੋਈ ਹੈ। ਤੇ ਤੁਸੀਂ ਪੰਥਕ ਪਾਰਟੀ ਦੇ ਵਿੱਚ ਫਿਰ ਕਮਾਨ ਉਹ ਲੀਡਰਾਂ ਨੂੰ ਦਿਓਗੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹ ਲਾਈ ਹੋਈ। ਔਰ ਫਿਰ ਤੁਸੀਂ ਇਹ ਕਹੋ, ਜਦੋਂ ਕਹਿ ਰਹੇ ਨੇ ਗਿਆਨੀ ਰਘਬੀਰ ਸਿੰਘ ਕਿ ਤੁਸੀਂ ਅਖਲਾਕੀ ਤੌਰ ਤੇ ਆਪਣਾ ਹੱਕ ਗਵਾ ਚੁੱਕੇ ਹੋ, ਵਿਸ਼ਵਾਸ ਗਵਾ ਚੁੱਕੇ ਹੋ, ਫਿਰ ਤੁਸੀਂ ਕਹੋ ਜੀ ਅਸੀਂ ਵਿਸ਼ਵਾਸ ਪੈਦਾ ਕਰਕੇ ਆ ਗਏ, ਇਹਦਾ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁਕਮ ਜਾਂ ਜਥੇਦਾਰ ਸਾਹਿਬ ਨੇ ਜੋ ਕਿਹਾ ਉਹ ਗਲਤ ਕਿਹਾ। ਅਸੀਂ ਸਮਰਪਿਤ ਹੁੰਨੇ ਆ ਕਿ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰ ਰਹੇ ਹਾਂ, ਅਸੀਂ ਪੰਥਕ ਪਾਰਟੀ ਹਾਂ। ਫਿਰ ਇਹ ਵੀ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਜਾਰੀ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਨਿਗਰਾਨ ਨਹੀਂ ਕਰੇਗੀ, ਭਰਤੀ ਪ੍ਰਕਿਰਿਆ ਕਰੇਗੀ। ਨਿਗਰਾਨੀ ਹੋਰ ਚੀਜ਼ ਹੈ, ਇਹ ਮੋਨੀਟਰਿੰਗ ਕਰੀ ਜਾਂਦੇ ਗੱਲਾਂ, ਇਹ ਅੱਖਰਾਂ 'ਚ ਹੀ ਉਲਝਾਈ ਜਾਂਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ। ਉਹਦੇ 'ਚ ਭਰਤੀ ਪ੍ਰਕਿਰਿਆ ਸ਼ੁਰੂ ਕਰੇਗੀ। ਭਰਤੀ ਪ੍ਰਕਿਰਿਆ ਦੇ ਵਿੱਚੋਂ ਚਲੋ ਦੋ ਮੈਂਬਰ ਸਾਹਿਬਾਨ ਰਿਜ਼ਾਈਨ ਕਰ ਗਏ, ਕਿਰਪ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੇ sgpc ਦੇ ਜਥੇਦਾਰ ਧਾਮੀ, ਇਹ ਰਿਜ਼ਾਈਨ ਕਰ ਗਏ। ਲੇਕਿਨ ਪੰਜ ਮੈਂਬਰੀ ਕਮੇਟੀ ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਮਾਨਤਾ ਦਿੱਤੀ ਹੈ, ਉਹ ਕੰਮ ਕਰ ਰਹੀ ਹੈ। ਫਿਰ ਆਪਾਂ ਜੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਇੱਕ ਕਰਕੇ ਆਪਾਂ ਜਿਹੜਾ ਵਾ ਅਕਾਲੀ ਦਲ ਦਾ ਪ੍ਰੋਗਰਾਮ ਉਲੀਕ ਕੇ ਕਰਨ ਜਾ ਰਹੇ ਹਾਂ, ਫਿਰ ਨਾਲ ਇਹ ਵੀ ਮੰਨ ਕੇ ਚੱਲੋ ਕਿ ਸਾਨੂੰ ਪੰਜ ਮੈਂਬਰੀ ਕਮੇਟੀ ਜਿਹਨੂੰ ਅਕਾਲ ਤਖਤ ਸਾਹਿਬ ਨੇ ਮਾਨਤਾ ਦਿੱਤੀ ਆ, ਉਹਨਾਂ ਦੀਆਂ ਗੱਲਾਂ ਵੀ ਮੰਨਣੀਆਂ ਪੈਣੀਆਂ। ਇਹ ਸਾਡਾ ਫਰਜ਼ ਬਣਦਾ।
ਤੇ ਆਪਾਂ ਹੁਣ ਇੱਥੇ ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰਕੇ ਤੇ ਜੇ ਆਪਾਂ ਇਹ ਕਹੀਏ ਕਿ ਆਪਾਂ ਦੋ ਪਾਸੇ ਚੱਲਣਾ, ਬੜਾ ਔਖਾ ਹੋ ਜਾਂਦਾ। ਲੋਕੀ ਲੋਕੀ ਬਹੁਤ ਸਿਆਣੇ ਹੋ ਰਹੇ ਆ।
ਹੁਣ ਪ੍ਰਧਾਨਗੀ ਤੇ ਵੀ ਕਰੀ ਆਉਂਦੇ ਆ, ਸਵਾਲ ਇਹੀ ਖੜਾ ਕਿ ਪ੍ਰਧਾਨ ਕੌਣ? ਚਲੋ ਇਨਡਾਇਰੈਕਟਲੀ ਬਹੁਤ ਸਾਰੀਆਂ ਗੱਲਾਂ ਪਹਿਲਾਂ ਵੀ ਆਪਾਂ ਕਰ ਹਟੇ ਆ ਇੰਟਰਵਿਊਜ਼ ਦੇ ਜ਼ਰੀਏ, ਪਰ ਇੱਕ ਨਾਮ ਵਿੱਚ ਐਡੀਸ਼ਨਲ ਹੋ ਗਿਆ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਵੀ ਸ਼ਾਇਦ ਹੋ ਸਕਦੇ ਆ ਐਤਕੀ, ਸ਼ਾਇਦ ਕਹਿੰਦੇ ਕਮਾਨ ਉਧਰ ਚੱਲ ਜਾਵੇ। ਤੁਹਾਡਾ ਕੀ ਵਿਚਾਰ ਹੈ?
ਦੇਖੋ, ਕੁਝ ਵੀ ਹੋ ਸਕਦਾ ਕਿਉਂਕਿ ਲੇਕਿਨ ਜ਼ਿਆਦਾ ਮੈਨੂੰ ਉਮੀਦ ਨਹੀਂ ਹੈ ਬੀਬੀ ਹਰਸਿਮਰਤ ਕੌਰ ਬਾਦਲ ਦੀ, ਜ਼ਿਆਦਾ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਾਪਸੀ ਦੀ ਉਮੀਦ ਹੈ। ਹਰਸਿਮਰਤ ਕੌਰ ਬਾਦਲ ਦੀ ਉਮੀਦ ਘੱਟ ਹੈ, ਲੇਕਿਨ ਐਨ ਵਕਤ ਦੇ ਮੌਕੇ ਤੇ ਆ ਕੇ ਕਿਤੇ ਇਹ ਹੋ ਜਾਵੇ ਫੈਸਲਾ, ਚਲੋ ਤੁਸੀਂ ਅਕਾਲ ਤਖਤ ਸਾਹਿਬ ਤੋਂ ਤੁਹਾਨੂੰ ਤਨਖਾਹ ਲੱਗੀ ਹੋਈ ਹੈ, ਪੰਥ ਹਜੇ ਤੁਹਾਨੂੰ ਕਬੂਲ ਨਹੀਂ ਕਰੇਗਾ, ਸਾਡੀ ਪਾਰਟੀ ਪੰਥਕ ਪਾਰਟੀ ਹੈ ਬਈ ਪੰਥ ਨੂੰ ਖੜਾ ਕਰਨ ਲਈ, ਬੀਬੀਆਂ ਨੂੰ ਵੱਧ ਜੋੜਨ ਲਈ ਬੀਬੀ ਹਰਸਿਮਰਤ ਕੌਰ ਨੂੰ ਲੈ ਆਂਦਾ ਜਾਵੇ। ਲੇਕਿਨ ਉਹਦੇ ਨਾਲ ਵੀ ਦੋ ਮਸਲੇ ਜਿਹੜੇ ਨਾ ਸਾਹਿਬ ਸਿੰਘ ਜੀ ਬੜੇ ਔਖੇ ਹੋ ਜਾਣੇ ਆ। ਬੀਬੀ ਹਰਸ ਇੱਕ ਪਾਸੇ ਅਕਾਲੀ ਦਲ ਦੇ ਡਾਕਟਰ ਦਲਜੀਤ ਚੀਮਾ ਤੇ ਸਾਰੇ ਲੀਡਰ ਕਹਿ ਰਹੇ ਆ ਕਿ ਸਾਡੀ ਪਾਰਟੀ ਸਾਰੇ ਧਰਮਾਂ ਦੀ ਪਾਰਟੀ ਹੈ, ਵੱਖ-ਵੱਖ ਧਰਮਾਂ ਦੇ ਲੋਕ ਨੇ, ਧਰਮ ਨਿਰਪੱਖ ਪਾਰਟੀ ਹੈ, ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨੁਕਤਾਚੀਨੀ ਕਰਦੇ ਨੇ, ਇਹੀ ਕਹਿ ਕੇ ਕਰਦੇ ਆ। ਹਰਸਿਮਰਤ ਕੌਰ ਬਾਦਲ ਦੀਆਂ ਦੋ ਭਾਸ਼ਣ ਲੋਕ ਸਭਾ ਦੇ ਵਿੱਚ ਹੈ। ਆ ਹੁਣ ਜਿਹੜਾ ਉਹਨੇ ਤਾਜ਼ਾ ਦਿੱਤਾ ਭਾਸ਼ਣ ਜਿਹਦੇ ਵਿੱਚ ਵਕਫ ਬੋਰਡ ਦੇ ਵਿੱਚ ਬੋਲੀ ਆ, ਕੀ ਕਿਹਾ ਉਹਨੇ ਅਮਿਤ ਸ਼ਾਹ ਨੂੰ ਕਿ ਤੁਹਾਡਾ ਰਾਮ ਮੰਦਰ ਦਾ ਬੋਰਡ ਉਹਦੇ 'ਚ ਮੁਸਲਮਾਨ ਸ਼ਾਮਿਲ ਕਰ ਲਓ, ਤੁਹਾਡਾ ਰਾਮ ਮੰਦਰ ਕੀ ਹੋਇਆ? ਤੁਹਾਡਾ ਰਾਮ ਮੰਦਰ ਕੀ ਹੋਇਆ? ਇਹਦਾ ਮਤਲਬ ਤੁਸੀਂ ਹਿੰਦੂਆਂ ਨੂੰ ਅਕਾਲੀ ਦਲ ਅਸੈਪਟ ਨਹੀਂ ਕਰਦਾ, ਹਿੰਦੂਆਂ ਨੂੰ ਅਕਾਲੀ ਦਲ ਆਪਣੀ ਪਾਰਟੀ ਦਾ ਹਿੱਸਾ ਨਹੀਂ ਮੰਨਦਾ, ਤੁਹਾਡਾ ਰਾਮ ਮੰਦਰ ਕੀ ਹੋਇਆ? ਇਹ ਕਹਿਣਾ ਚਾਹੀਦਾ ਸੀ ਰਾਮ ਮੰਦਰ ਜਿਹੜਾ ਸਾਰੇ ਧਰਮਾਂ ਦਾ, ਉਹਦੇ ਵਿੱਚ ਫਿਰ ਜਿਹੜਾ ਮੁਸਲਮਾਨਾਂ ਨੂੰ ਉਸ ਬੋਰਡ 'ਚ ਸ਼ਾਮਲ ਕਰੋ, ਤੁਹਾਡਾ ਰਾਮ ਮੰਦਰ ਕਹਿੰਦੇ। ਫਿਰ ਇਸ ਤੋਂ ਪਹਿਲਾਂ ਵੀ ਇੱਕ ਵਾਰ ਤੁਹਾਡੇ ਜਨੇਊ ਵਾਲਿਆਂ ਨੂੰ ਸਾਡੇ ਗੁਰੂ ਮਹਾਰਾਜ ਨੇ ਕੁਰਬਾਨੀਆਂ ਦੇ ਕੇ ਬਚਾਇਆ, ਤੁਹਾਡੇ ਜਨੇਊ ਵਾਲੇ ਕੌਣ ਹੋਏ? ਫਿਰ ਇਸ ਦਾ ਮਤਲਬ ਜਿਹੜੀ ਤੁਹਾਡੀ ਪਾਰਟੀ ਦੇ ਵਿੱਚ ਅਨਿਲ ਜੋਸ਼ੀ ਇੰਨੀ ਦੇਰ ਰਹੇ ਨੇ, ਉਹ ਤੁਹਾਡੇ ਹੋ ਗਏ, ਉਹ ਬੀਜੇਪੀ ਦੇ ਹੋ ਗਏ। ਐਨ ਕੇ ਸ਼ਰਮਾ ਰਹੇ ਨੇ, ਮੈਮ ਉੱਥੇ ਐਮ ਐਲ ਏ ਰਹੇ ਨੇ ਜੀਰਕਪੁਰ ਤੋਂ, ਉਹ ਤੁਹਾਡੇ ਹੋ ਗਏ। ਮਦਨ ਮੋਹਨ ਮਿੱਤਲ ਪਾਰਟੀ ਚ ਆਏ ਨੇ, ਉਹ ਤੁਹਾਡੇ ਹੋ ਗਏ। ਸੋ ਕਿਵੇਂ ਤੁਸੀਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਜਿਹੜੇ ਦੋ ਇਹ ਬਿਆਨ ਹੈ, ਇਹ ਡਾਕਟਰ ਚੀਮਾ ਦੇ ਔਰ ਉਸ ਅਕਾਲੀ ਦਲ ਦੇ ਲੀਡਰਾਂ ਦੇ ਬਿਆਨ ਨੂੰ ਖਤਮ ਕਰਦੇ ਆ, ਜਿਹੜੇ ਕਹਿੰਦੇ ਆ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਧਰਮ ਨਿਰਪੱਖ ਪਾਰਟੀ ਹੈ, ਬਈ ਇੱਥੇ ਸਾਰੇ ਧਰਮਾਂ ਦੇ ਲੋਕ ਇਸ ਪਾਰਟੀ ਦੇ ਵਿੱਚ ਹੈਗੇ ਆ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬੀਬੀ ਹਰਸਿਮਰਤ ਕੌਰ ਦੀ ਅਸੈਪਟੈਂਸ ਹੋ ਸਕਦੀ ਹੈ, ਲੇਕਿਨ ਨਾਲ ਪੰਜਾਬ ਦਾ ਜਿਹੜਾ ਸ਼ਹਿਰੀ ਹਿੰਦੂ ਹੈ ਉਹਨੇ ਇਸ ਬਿਆਨਾਂ ਦੇ ਉੱਤੇ ਬੜੀ ਚਿੰਤਾ ਜ਼ਾਹਰ ਕੀਤੀ ਹੈ। ਮੇਰੀ ਬੜੇ ਲੀਡਰਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਯਾਰ ਅਕਾਲੀ ਦਲ ਪ੍ਰਤੀ ਸਾਡਾ ਵਿਸ਼ਵਾਸ ਵੀ ਕਾਫੀ ਰਿਹਾ, ਲੇਕਿਨ ਇਹ ਜਿਹੜੀ ਲੈਂਗੁਏਜ ਯੂਜ਼ ਹੋ ਰਹੀ ਹੈ ਲੋਕ ਸਭਾ 'ਚ ਕਿ ਤੁਹਾਡਾ ਰਾਮ ਮੰਦਰ, ਰਾਮ ਮੰਦਰ ਜਿਹੜਾ ਵਾ ਹਿੰਦੂਆਂ ਦਾ ਨਹੀਂ ਹੈ, ਉਹ ਸਾਰੇ ਧਰਮਾਂ ਦਾ, ਪ੍ਰਭੂ ਰਾਮ ਸਾਰਿਆਂ ਦੇ ਆ। ਜਿਵੇਂ ਸ਼੍ਰੀ ਦਰਬਾਰ ਸਾਹਿਬ ਸਾਡਾ ਸਾਰਿਆਂ ਦਾ, ਨਨਕਾਣਾ ਸਾਹਿਬ ਸਾਡਾ ਸਾਡਾ ਸਾਰਿਆਂ ਦਾ, ਤੇ ਉੱਦਾਂ ਹੀ ਜਦ ਧਰਮ ਸਾਰੇ ਸਾਂਝੇ ਹੈ, ਗੁਰੂ ਮਹਾਰਾਜ ਦਾ ਫਲਸਫਾ ਹੈ ਕਿ ਸਾਰੇ ਧਰਮ ਇੱਕ ਸਾਂਝੇ ਆ, ਕੋਈ ਵੱਖ ਨਹੀਂ ਹੈਗਾ। ਗੁਰੂ ਮਹਾਰਾਜ ਦੀ ਤਾਂ ਸਾਰੀ ਜ਼ਿੰਦਗੀਆਂ ਐਸੇ ਚੀਜ਼ਾਂ ਤੇ ਲੋਕਾਂ ਨੂੰ ਕੁਰਬਾਨ ਹੋਈਆਂ, ਸਮਝਾ ਸਮਝਾ ਕੇ ਉਹ ਗੁਰੂ, ਉਹ ਭਰਾ ਮੇਰੇ, ਉਹ ਬੀਬੀਓ, ਇਹ ਜਾਤਾਂ ਪਾਤਾਂ ਜਿਹੜੀਆਂ ਇਹਨਾਂ ਚੋਂ ਬਾਹਰ ਨਿਕਲੋ, ਇਹ ਜਾਤਾਂ ਪਾਤਾਂ ਚੋਂ ਬਾਹਰ ਨਿਕਲੋ। ਤੇ ਇਸੇ ਚੀਜ਼ ਦੇ ਉੱਤੇ ਜਾਤ ਪਾਤ ਨੂੰ ਖਤਮ ਕਰਨ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੰਘ ਸਜਾਏ। ਉਹ ਕੋਈ ਮਤਲਬ ਜਿਹੜਾ ਵਾ ਉਹ ਇੱਕ ਕੌਮ ਤੋਂ ਥੋੜ੍ਹਾ ਸੀ, ਉਹਨਾਂ ਨੇ ਵੱਖ-ਵੱਖ ਜਿਹੜੇ ਸਿੰਘ ਸਜਾਏ। ਤੇ ਕਹਿਣ ਦਾ ਮਕਸਦ ਇਹ ਹੈਗਾ ਮੇਰਾ ਬਈ ਅੱਜ ਅਸੀਂ ਉਹਨਾਂ ਨੂੰ ਵੰਡੀਆਂ ਪਾਉਣ ਲੱਗ ਪਏ ਧਰਮਾਂ ਦੀਆਂ, ਇਹਨੂੰ ਮੈਂ ਵੰਡੀ ਕਵਾਂਗਾ। ਬਾਕੀ ਦੇਖੋ, ਖੇਤਰੀ ਪਾਰਟੀ ਦਾ ਪੰਜਾਬ 'ਚ ਖੜ੍ਹਾ ਹੋਣਾ ਬਹੁਤ ਜ਼ਰੂਰੀ ਹੈ। ਪੰਜਾਬ ਦੇ ਹੱਕਾਂ ਲਈ ਖੇਤਰੀ ਪਾਰਟੀ ਦਾ ਖੜ੍ਹਾ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਗੱਲ ਇਹ ਹੈ ਖੇਤਰੀ ਪਾਰਟੀ ਮਜ਼ਬੂਤ ਖੜ੍ਹੀ ਹੋਵੇ। ਜੇ ਉਹੀ ਕੰਟਰਾਵਰਸੀ 'ਚ ਖੜ੍ਹੀ ਹੋਊਗੀ ਕਿ ਹਿੰਦੂ ਇਹਨੂੰ ਅਸੈਪਟ ਨਹੀਂ ਕਰੇਗਾ, ਪੰਥ ਜਿਹੜਾ ਇਹਨੂੰ ਅਸੈਪਟ ਨਹੀਂ ਕਰੇਗਾ, ਪੰਥ ਇਹਦੇ ਨਾਲ ਨਹੀਂ ਚੱਲੂਗਾ, ਫਿਰ ਕਮਜ਼ੋਰ ਖੇਤਰੀ ਪਾਰਟੀ ਖੜ੍ਹੀ ਹੋਊਗੀ। ਜੇ ਅਕਾਲੀ ਦਲ ਪੰਜਾਬ 'ਚ ਕਮਜ਼ੋਰ ਖੜ੍ਹਾ ਹੋਇਆ, ਫਿਰ ਪੰਜਾਬ ਦੇ ਹੱਕ ਨਹੀਂ ਉਹ ਮਿਲਣੇ। ਇਹ ਗੱਲ ਸਾਫ਼ ਅਲਫਾਜ਼ 'ਚ ਮੈਂ ਤੁਹਾਡੇ ਇੱਥੇ ਚੈਨਲ 'ਤੇ ਕਹਿ ਕੇ ਚੱਲਾਂ, ਜਿਹੜੇ ਸਾਡੇ ਪੰਜਾਬ ਦੇ ਹੱਕਾਂ 'ਤੇ ਡਾਕਾ ਵੱਜ ਰਿਹਾ, ਪੰਜਾਬ ਦੇ ਪਾਣੀ 'ਤੇ, ਪੰਜਾਬ ਦੇ ਅਧਿਕਾਰਾਂ 'ਤੇ, ਪੰਜਾਬ ਦੇ ਸਾਰੇ, ਪੰਜਾਬ ਦੀਆਂ ਸਨਅਤਾਂ 'ਤੇ ਵੀ ਯਾਰ, ਪੰਜਾਬ ਦੇ ਕਾਰੋਬਾਰ 'ਤੇ ਵੀ ਡਾਕਾ ਵੱਜ ਰਿਹਾ, ਪੰਜਾਬ ਦੀ ਖੇਤੀ 'ਤੇ ਵੀ ਵੱਜ ਰਿਹਾ। ਕਿਸੇ ਦਿਨ ਮੈਂ ਤੁਹਾਨੂੰ ਬਰੀਕੀਆਂ ਨਾਲ ਦੱਸਾਂਗਾ ਕਿਵੇਂ ਖੋਰਾ ਲਾਇਆ ਜਾ ਰਿਹਾ। ਤੇ ਮੈਨੂੰ ਇਹ ਦੱਸੋ, ਜਦੋਂ ਇਹ ਚੀਜ਼ਾਂ ਹੋਣਗੀਆਂ, ਜਦੋਂ ਇਹ ਚੀਜ਼ਾਂ ਹੋਣਗੀਆਂ ਤੇ ਪੰਜਾਬ ਲਈ ਆਵਾਜ਼ ਕੌਣ ਚੱਕੂਗਾ? ਪੰਜਾਬ ਲਈ ਆਵਾਜ਼ ਤਾਂ ਖੇਤਰੀ ਪਾਰਟੀ ਨੇ ਚੱਕਣੀ ਆ। ਤੇ ਖੇਤਰੀ ਪਾਰਟੀ ਜੇ ਕਮਜ਼ੋਰ ਬਣੂਗੀ ਤੇ ਪੰਜਾਬ ਇੰਨਾ ਮਜ਼ਬੂਤੀ ਨਾਲ ਆਪਣੇ ਪਹਿਰਾ ਨਹੀਂ ਦੇ ਸਕਦਾ। ਹਾਂ, ਅਕਾਲੀ ਦਲ ਦੇ ਵਿੱਚ ਕਿਉਂਕਿ ਸੁਖਬੀਰ ਸਿੰਘ ਬਾਦਲ ਇੱਕੀਵੇਂ ਪ੍ਰਧਾਨ ਨੇ, ਇਹਨਾਂ ਤੋਂ ਪਹਿਲਾਂ ਮੈਂ ਤਾਂ ਸਮਝਦਾ ਪਿਆ ਉੱਨੀ ਸੌ ਵੀਹ ਤੋਂ ਲੈ ਕੇ ਅਗਰ ਇੱਕ ਸੌ ਪੰਜ ਸਾਲ 'ਚ ਦੇਖੀਏ ਤੇ ਵੀਹ ਪ੍ਰਧਾਨ ਬਦਲ ਗਏ। ਕਹਿਣ ਦਾ ਮਕਸਦ ਹੈ ਹਰ ਇੱਕ ਨੂੰ ਪੰਜ ਪੰਜ ਸਾਲ ਦੀ ਟੈਨਿਊਰ ਮਿਲੀ ਹੈ ਔਨ ਐਵਰੇਜ। ਤੇ ਜੇ ਬਾਦਲ ਪਰਿਵਾਰ ਨੂੰ ਦੇਖੀਏ ਤੇ ਇੱਕ ਸੌ ਪੰਜ ਸਾਲਾਂ 'ਚੋਂ ਉੱਨੀ ਸੌ ਪਚਾਸੀ ਤੋਂ ਹੁਣ ਤੱਕ ਲਾ ਲਓ ਚਾਲੀ ਸਾਲ ਇਹ ਲੈ ਗਏ, ਯਾਨੀ ਵੀਹ ਪ੍ਰਧਾਨ ਸਿਰਫ ਸੱਠ ਸਾਲਾਂ 'ਚ ਰਹੇ ਆ ਤੇ ਚਾਲੀ ਸਾਲ ਤਾਂ ਇਹਨਾਂ ਦਾ ਰਾਜ ਹੋ ਗਿਆ। ਸੰਤ ਫਤਿਹ ਸਿੰਘ ਰਹੇ ਆ, ਲਾਭ ਸਿੰਘ ਰਹੇ ਨੇ, ਜਗਦੇਵ ਸਿੰਘ ਤਲਵੰਡੀ ਰਹੇ ਨੇ, ਮੋਹਨ ਸਿੰਘ ਤੁੜ ਰਹੇ ਨੇ, ਚੱਬਲ ਰਹੇ ਨੇ, ਮਾਸਟਰ ਤਾਰਾ ਸਿੰਘ ਰਹੇ ਨੇ, ਔਰ ਮਤਲਬ ਆਪਣੀਆਂ ਇੱਕ ਲਾਈਨਾਂ ਵਾਹ ਕੇ ਗਏ ਨੇ, ਲੰਬੀਆਂ ਲਾਈਨਾਂ ਵਾਹੀਆਂ ਜਗਦੇਵ ਜਗਦੇਵ ਸਿੰਘ ਤਲਵੰਡੀ ਹੋਰਿਆਂ ਨੇ ਤੇ ਮਾਸਟਰ ਤਾਰਾ ਸਿੰਘ ਹੋਰਾਂ ਨੇ। ਜਾਂ ਤਾਂ ਉਹ ਤੋਂ ਵੱਡੀ ਲਾਈਨ ਵਾਹ ਦੇਣ। ਲੋਕ ਚਾਲੀ ਸਾਲ ਤੋਂ ਅਕਾਲੀਦਲ ਦੀ ਪ੍ਰਧਾਨਗੀ ਇੱਕ ਪਰਿਵਾਰ ਕੋਲੇ ਹੈ। ਉੱਨੀ ਸੌ ਪਚਾਸੀ ਛਿਆਸੀ ਚ ਜਦੋਂ ਬਰਨਾਲੇ ਤੋਂ ਅਲੱਗ ਹੋਏ ਆ ਤੇ ਬਾਦਲ ਪਰਿਵਾਰ ਨੇ ਆਪਣੀ ਪਾਰਟੀ ਖੜ੍ਹੀ ਕਰ ਲਈ ਸੀ, ਤੇ ਉਹੀ ਪਾਰਟੀ ਜਿਹੜੀ ਆ ਬਾਅਦ ਚ ਜਿਹੜੀ ਆ sgpc ਦੇ ਵੀ ਹੋ ਗਈ ਤੇ ਸਾਰੇ ਪਾਸੇ ਕਾਬਜ਼ ਹੋ ਗਈ। ਲੇਕਿਨ ਗੱਲ ਮੇਰੇ ਕਹਿਣ ਦਾ ਮਕਸਦ ਇਹ ਹੈ ਸਾਹਿਬ ਸਿੰਘ ਜੀ ਕਿ ਚਾਲੀ ਸਾਲਾਂ ਦੇ ਵਿੱਚ ਜੇ ਇੱਕ ਪਰਿਵਾਰ ਕੋਲ ਪਾਰਟੀ ਹੈ, ਪਾਰਟੀ ਨੂੰ ਖੜ੍ਹੇ ਵੀ ਕਰਨਾ ਪੈਣਾ। ਜੇ ਅੱਜ ਜ਼ਿੰਮੇਵਾਰੀ ਤੁਹਾਨੂੰ ਬਾਰਾਂ ਤਰੀਕ ਨੂੰ ਮਿਲੇਗੀ ਤੇ ਨਾਲ ਮਜ਼ਬੂਤੀ ਨਾਲ ਉੱਥੇ ਲੈ ਕੇ ਆਓ ਚਾਲੀ ਬਤਾਲੀ ਪਰਸੈਂਟ ਤੇ, ਤੇ ਜੇ ਆਪਾਂ ਖੇਡਣਾ ਹੀ ਬਾਰਾਂ ਪਰਸੈਂਟ ਤੇ ਤੇਰਾਂ ਪਰਸੈਂਟ ਤੇ ਆ, ਫਿਰ ਇਸ ਦਾ ਮਤਲਬ ਪੰਜਾਬ ਦੇ ਹੱਕ ਕਮਜ਼ੋਰ ਹੋ ਜਾਣਗੇ, ਪੰਜਾਬ ਦਾ ਨੁਕਸਾਨ ਹੋਏਗਾ। ਔਰ ਹੋ ਵੀ ਰਿਹਾ ਕਿੰਨੇ ਸਾਲਾਂ 'ਚ। ਦੇਖੋ, ਉੱਨੀ ਸੌ ਸਤਾਨਵੇਂ ਤੋਂ ਬਾਅਦ ਪੰਜਾਬ ਕਮਜ਼ੋਰ ਹੁੰਦਾ ਗਿਆ। ਅੱਜ ਨੋਟ ਕਰ ਲਓ ਅਠਾਈ ਸਾਲਾਂ 'ਚ, ਮੇਰੇ ਨਾਲ ਕਿਸੇ ਦਿਨ ਬੈਠ ਜਾਓ, ਮੈਂ ਤੁਹਾਨੂੰ ਵਿਸਤਾਰ 'ਚ ਦੱਸ ਦਾਂਗਾ ਅਠਾਈ ਸਾਲਾਂ 'ਚ ਪੰਜਾਬ ਕਿਵੇਂ ਕਮਜ਼ੋਰ ਹੋਇਆ। ਪੰਜਾਬ ਦੇ ਆਸ-ਪਾਸ, ਮੈਂ ਸ਼ਾਰਟ ਦੇ ਵਿੱਚ ਗੱਲ ਕਰਦਾ, ਪੰਜਾਬ ਦੇ ਆਸ-ਪਾਸ ਜਿਹੜੇ ਪਹਾੜੀ ਰਾਜ ਨੇ, ਮੰਨ ਲਓ ਇੱਧਰ ਜੇ ਐਂਡ ਕੇ ਹੈ, ਉੱਧਰ ਹਿਮਾਚਲ ਹੈ, ਤੇ ਇਹਨਾਂ ਨੂੰ ਇੰਡਸਟਰੀਅਲ ਪੈਕੇਜ ਦੇ ਦਿੱਤਾ ਗਿਆ। ਕਿਉਂ? ਪੰਜਾਬ ਮਤਰੇਆ ਸੀ, ਪੰਜਾਬ ਬਾਰਡਰ ਸੂਬਾ ਹੈ, ਸਰਹੱਦੀ ਸੂਬਾ ਹੈ, ਇਹਨੂੰ ਪੈਕੇਜ ਨਹੀਂ ਦਿੱਤਾ ਗਿਆ ਔਰ ਸਾਰੀ ਇੰਡਸਟਰੀ ਇੱਥੋਂ ਉੱਥੇ ਚਲੀ ਗਈ। ਪਹਿਲਾ ਡਾਕਾ ਵੱਜ ਗਿਆ। ਫਿਰ ਪੰਜਾਬ ਦੇ ਵਿੱਚ ਇੰਗਲਿਸ਼ ਵਿਲੋ ਲੱਕੜ ਆਉਂਦੀ ਸੀ ਜੇ ਐਂਡ ਕੇ ਤੋਂ, ਜਿਹਦਾ ਬੈਟ ਬਣਦਾ ਸੀ, ਔਰ ਸਚਿਨ ਤੇਂਦੁਲਕਰ ਵਰਗਿਆਂ ਤੋਂ ਲੈ ਕੇ ਵੱਡੇ ਵੱਡੇ ਲੋਕ ਇੱਥੇ ਬੈਟ ਖਰੀਦਣ ਆਉਂਦੇ ਸੀ। ਜੇ ਐਂਡ ਕੇ ਨੇ ਕਹਿਤਾ ਅਸੀਂ ਆਪਣੀ ਲੱਕੜ ਨਹੀਂ ਦੇਣੀ। ਇਹ ਵੀ ਡਾਕਾ, ਇਹ ਵੀ ਡਾਕਾ। ਕੋਈ ਬੋਲਿਆ? ਕੋਈ ਬੋਲਿਆ ਨਾ? ਕੋਈ ਨਹੀਂ ਬੋਲਿਆ। ਤੁਸੀਂ ਇਹੀ ਮੈਂ ਕਹਿਣਾ ਪਿਆ ਨਾ ਬਈ ਪੰਜਾਬ ਦੇ ਫਿਰ ਪਾਣੀ ਦਾ ਲੜਾਈ ਚੱਲ ਪਈ, ਪੰਜਾਬ ਦੀ ਯੂਨੀਵਰਸਿਟੀ ਦੀ ਲੜਾਈ ਚੱਲ ਪਈ, ਪੰਜਾਬ ਦੇ ਹੋਰ ਜਿਹੜੀਆਂ ਸੈਂਟਰਲ ਯੂਨੀਵਰਸਿਟੀ ਜਾਂ ਹੋਰ ਹੈਗੀਆਂ ਇਹਨਾਂ ਦੇ ਲੜਾਈ ਚੱਲ ਪਈ, ਇਹਨਾਂ ਦੇ ਅਧਿਕਾਰਾਂ ਦੀ ਲੜਾਈ ਚੱਲ ਪਈ, ਬੀ ਬੀ ਐਮ ਬੀ ਦੀ ਲੜਾਈ ਚੱਲ ਪਈ, ਚੰਡੀਗੜ੍ਹ ਪ੍ਰਸ਼ਾਸਨ ਦੀ ਜਿਹੜੀ ਸਾਡੀ ਤੈਨਾਤੀ ਅਫਸਰਾਂ ਦੀ, ਉਹਦੀ ਲੜਾਈ ਚੱਲ ਪਈ। ਹਰ ਜਗ੍ਹਾ ਆ ਕੇ ਪੰਜਾਬ ਡਿੱਗਿਆ ਥੱਲੇ, ਹਰ ਜਗ੍ਹਾ ਆ ਕੇ ਪੰਜਾਬ ਡਿੱਗਿਆ, ਪੰਜਾਬ ਖੜ੍ਹਾ ਨਹੀਂ ਹੋ ਪਾਇਆ। ਔਰ ਅੱਜ ਤੁਸੀਂ ਦੇਖੋ, ਅੱਜ ਫਿਰ ਬਾਬਾ ਰਾਮ ਰਹੀਮ ਨੂੰ ਪਰੋਲ ਮਿਲ ਗਈ ਇੱਕੀ ਦਿਨ ਦੀ, ਇੱਕੀ ਦਿਨ ਦੀ ਫਿਰ ਪਰੋਲ ਮਿਲ ਗਈ ਹੈ। ਤੇ ਇਹ ਵੀ ਤਾਂ ਪੰਜਾਬ ਦੇ ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਤੁਸੀਂ ਉਹਨਾਂ ਨੂੰ ਹਰ ਮਹੀਨੇ ਪਰੋਲ ਦੇ ਦਿਓ ਇੱਕੀ ਦਿਨ ਦੀ। ਤੇ ਇਹ ਵੀ ਤਾਂ ਪੰਜਾਬ ਦੇ ਸਿੱਖਾਂ ਦੇ ਲਈ ਆ, ਆਪਾਂ ਕਹਿ ਦਈਏ ਕਿ ਸਾਡੇ ਲਈ ਵੀ, ਕਿਉਂਕਿ ਮੇਰੀ ਵੀ ਆਤਮਾ ਜਿਹੜੀ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਮੈਂ ਬਹੁਤ ਵੱਡਾ ਉਹਨਾਂ ਦਾ ਡਿਵੋਟੀ ਹਾਂ, ਸਾਡੇ ਵੀ ਤਾਂ ਮਨ ਦੁਖਦਾ ਨਾ ਵੀ ਇਹ ਬੰਦਿਆਂ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਇਹਨਾਂ ਨੂੰ ਪਰੋਲ ਹਰ ਮਹੀਨੇ ਮਿਲਦੀ ਹੈ। ਇਹ ਵੀ ਪੰਜਾਬ ਦੇ ਹੱਕਾਂ ਕੌਣ ਬੋਲਦਾ? ਚਲੋ ਦੱਸੋ ਕੌਣ ਬੋਲਦਾ ਵੀ ਬਾਬੇ ਨੂੰ ਪਰੋਲ ਦੇਈ ਜਾਂਦੇ ਤੁਸੀਂ, ਰਾਮ ਰਹੀਮ ਨੂੰ ਹਰ ਮਹੀਨੇ ਇੱਕੀ ਦਿਨ ਦੀ ਪਰੋਲ, ਕੌਣ ਬੋਲਦਾ? ਬੋਲਦਾ ਹੀ ਕੋਈ ਨਹੀਂ, ਕਿਉਂਕਿ ਪੰਜਾਬ ਦੀਆਂ ਖੇਤਰੀ ਪਾਰਟੀਆਂ, ਸਿੱਖ ਕਨਸਟੀਟਿਊਸ਼ਨਸ ਜਿਹੜੀਆਂ, ਸਿੱਖ ਸੰਪਰਦਾਵਾਂ ਜਿਹੜੀਆਂ ਇੰਸਟੀਟਿਊਸ਼ਨ ਆ, ਉਹ ਕਮਜ਼ੋਰ ਹੋ ਗਈਆਂ। ਜਿਵੇਂ ਖੇਤਰੀ ਪਾਰਟੀ ਕਮਜ਼ੋਰ ਹੋਈ, ਨਾਲ ਸਿੱਖ ਇੰਸਟੀਟਿਊਸ਼ਨਸ ਵੀ ਕਮਜ਼ੋਰ ਹੋਈਆਂ। ਔਰ ਕਮਜ਼ੋਰ ਹੋਣ ਦਾ ਫਾਇਦਾ ਜਿਹੜਾ ਉਹ ਬਾਕੀ ਚੱਕਿਆ ਜਾ ਰਿਹਾ।
ਬਿਲਕੁਲ, ਇਹ ਸਿਚੁਏਸ਼ਨ ਹੁਣ ਦੇਖਣ ਵਾਲੀ ਗੱਲ ਹੈ ਕਿ ਬਾਰਾਂ ਤਰੀਕ ਨੂੰ ਆਖਿਰ ਹੋਣ ਕੀ ਵਾਲਾ ਹੈ, ਕੌਣ ਪ੍ਰਧਾਨ ਦੀ ਕੁਰਸੀ ਤੇ ਬਹਿੰਦਾ ਹੈ ਔਰ ਅਕਾਲੀ ਦਲ ਦੀ ਵਾਗਡੋਰ ਹੁਣ ਕਿਹਦੇ ਹੱਥ ਜਾਂਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।